ਜਿਸ ਬੰਦੇ ਨੇ ਲੜ ਗੁਰੂ ਦਾ ਫੜਿਆ ਹੋਵੇ ਨਾ, ਉਹ ਬੱਚਾ ਜ਼ਿੰਦਗੀ ਦੇ ਵਿੱਚ ਫਿਰ ਕਿਸੇ ਹੋਰ ਦਾ ਲੜ ਨਹੀਂ ਫੜਦਾ, ਕਿਸੇ ਹੋਰ ਅੱਗੇ ਉਹ ਸਿਰ ਨਹੀਂ ਝੁਕਾਉਂਦਾ। ਮੈਂ ਐਗਜ਼ਾਮਪਲ ਦੇਣ ਲੱਗਾ ਹੁਣ, ਸੁਣਿਓ ਗੱਲ ਨੂੰ ਧਿਆਨ ਨਾਲ। ਕਹਿੰਦੇ ਵੀ ਇੱਕ ਬਹੁਤ ਗਰੀਬ ਪਿਤਾ ਇੱਕ ਝੁੱਗੀ ਦੇ ਵਿੱਚ ਰਹਿੰਦਾ ਸੀ, ਇੱਕ ਬੱਚਾ ਉਹਦੇ ਨਾਲ ਰਹਿੰਦਾ ਸੀ। ਗਰੀਬ ਪਰਿਵਾਰ, ਉਹ ਝੁੱਗੀ ਵੀ ਭਾੜੇ ਦੇ ਵਿੱਚ। ਹੁਣ ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਇੱਕ ਝੁੱਗੀ ਦੇ ਵਿੱਚ ਰਹਿ ਰਿਹਾ, ਝੁੱਗੀ ਵੀ ਉਹਦੀ ਕਿਰਾਏ ਦੇ ਵਿੱਚ, ਕਿਰਾਇਆ ਵੀ ਬੜਾ ਮੁਸ਼ਕਿਲ ਨਾਲ ਉਹ ਕੱਢਦਾ ਸੀ। ਕੰਮ ਕਾਜ ਕਰਕੇ ਜੇ ਘਰ ਵੜਿਆ ਤੇ ਬੱਚੇ ਨੇ ਕਿਹਾ, ਪਿਤਾ ਜੀ ਸਾਡੇ ਆ ਥੋੜੀ ਦੂਰ ਪਿੰਡ ਦੇ ਵਿੱਚ ਨਾ ਇੱਕ ਬਹੁਤ ਸੋਹਣਾ ਮੇਲਾ ਲੱਗਿਆ, ਮੈਨੂੰ ਮੇਲਾ ਦਿਖਾਓ। ਹੁਣ ਪਿਤਾ ਦੇ ਅੱਖਾਂ ਦੇ ਵਿੱਚ ਹੰਝੂ ਨੇ ਜਦੋਂ ਪੁੱਤਰ ਨੇ ਗੱਲ ਕਹੀ। ਕਿਉਂ? ਕਾਰਨ ਇਹ ਸੀ ਵੀ ਪਿਤਾ ਦੇ ਕੋਲ ਪੈਸੇ ਨਹੀਂ ਸਨ, ਗਰੀਬੀ, ਪਿਤਾ ਕੋਲ ਪੈਸੇ ਨਹੀਂ ਸਨ। ਪਿਤਾ ਨੇ ਮਨ 'ਚ ਸੋਚਿਆ ਵੀ ਮੇਲੇ ਤੇ ਮੈਂ ਇਹਨੂੰ ਲੈ ਜਾਵਾਂ, ਪਰ ਮੈਂ ਇਹਨੂੰ ਦਵਾਂ ਕੀ? ਇਹਨੂੰ ਜੇ ਕੁਝ ਮੰਗੇਗਾ ਉੱਥੇ ਜਾ ਕੇ ਮੇਲੇ ਤੇ ਮੈਂ ਕੀ ਦਵਾਂਗਾ ਇਹਨੂੰ? ਪਿਤਾ ਨੇ ਕਿਹਾ, ਪੁੱਤਰ ਦੇਖ, ਮੇਰੇ ਕੋਲ ਪੈਸੇ ਕੋਈ ਨਹੀਂ, ਜੇ ਤੂੰ ਉੱਥੇ ਜਾ ਕੇ ਕੋਈ ਡਿਮਾਂਡ ਕਰੇਗਾ ਕਿਸੇ ਚੀਜ਼ ਵਾਸਤੇ ਤੇ ਮੇਰੇ ਕੋਲ ਤਾਂ ਪੈਸਾ ਹੀ ਕੋਈ ਨਹੀਂ, ਤੇ ਮੈਂ ਕਿੱਥੇ ਤੈਨੂੰ ਕੁਝ ਦਵਾਂਗਾ? ਪੁੱਤਰ ਨੇ ਕਿਹਾ, ਪਿਤਾ ਜੀ ਕੋਈ ਗੱਲ ਨਹੀਂ, ਨਿੱਕਾ ਜਿਹਾ ਜਵਾਕ ਹੈ। ਕਹਿੰਦੇ, ਪਿਤਾ ਜੀ ਮੈਂ ਕੋਈ ਜਿੱਦ ਨਹੀਂ ਕਰਾਂਗਾ, ਤੁਸੀਂ ਮੈਨੂੰ ਮੇਲੇ 'ਚ ਲੈ ਜਾਓ, ਬਸ ਮੈਂ ਮੇਲਾ ਘੁੰਮਣਾ ਚਾਹੁੰਦਾ। ਪਿਤਾ ਨੇ ਅਥਰੂ ਪੂੰਝੇ, ਪੁੱਤਰ ਨੂੰ ਮੇਲੇ ਲੈ ਕੇ ਜਦੋਂ ਗਿਆ, ਮੇਲੇ ਦੇ ਵਿੱਚ ਪਹੁੰਚਿਆ, ਐਂਟਰੀ ਕੀਤੀ ਹੈ ਜੇ, ਵੇਖਿਆ ਮਠਾਈਆਂ ਵਿਕ ਰਹੀਆਂ ਨੇ। ਪੁੱਤਰ ਦਾ ਧਿਆਨ ਉਸ ਮਠਾਈ ਵੱਲ ਗਿਆ ਤੇ ਪਿਤਾ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦਾ, ਪਿਤਾ ਜੀ ਮਠਾਈ ਦੀ ਦੁਕਾਨ ਹੈ, ਮੇਰਾ ਚਿੱਤ ਕਰ ਰਿਹਾ ਮੈਂ ਮਠਾਈ ਖਾਵਾਂ। ਹੁਣ ਪਿਤਾ ਕੋਲ ਤੇ ਪੈਸੇ ਕੋਈ ਨਹੀਂ। ਪਿਤਾ ਨੇ ਕਿਹਾ, ਪੁੱਤਰ ਮੈਂ ਤੈਨੂੰ ਘਰੋਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਕੋਲ ਪੈਸਾ ਕੋਈ ਨਹੀਂ, ਮੈਨੂੰ ਉੱਥੇ ਜਾ ਕੇ ਜਿੱਦ ਨਾ ਕਰੀ। ਪੁੱਤਰ ਨੇ ਮਾੜੀ ਜਿਹੀ ਸਮੈਲ ਕਰਕੇ ਨਾ ਪਿਤਾ ਜੀ ਨੂੰ ਕਹਿੰਦਾ, ਕੋਈ ਗੱਲ ਨਹੀਂ ਪਿਤਾ ਜੀ। ਅੱਗੇ ਗਿਆ, ਵੇਖਿਆ ਖਿਡੌਣਿਆਂ ਦੀ ਦੁਕਾਨ। ਹੁਣ ਬੱਚਾ ਤੇ ਇਦਾਂ ਹੀ ਕਰਦਾ ਨਾ, ਜਿਹੜੀ ਚੀਜ਼ ਵੇਖਦੀ ਹੈ ਬੱਚਾ ਜਿੱਦ ਕਰਦਾ ਹੀ ਆ। ਹੁਣ ਖਿਡੌਣੇ ਦੀ ਦੁਕਾਨ ਦੇ ਵਿੱਚ ਜਦੋਂ ਪਹੁੰਚਿਆ ਤੇ ਖਿਡੌਣੇ ਵਾਲੇ ਦਾ ਚਿਹਰਾ, ਇੱਕ ਵਾਰ ਚਿਹਰਾ ਪਿਤਾ ਵੱਲ ਕਰੇ, ਇੱਕ ਵਾਰ ਖਿਡੌਣੇ ਦੀ ਦੁਕਾਨ ਵੱਲ ਕਰੇ। ਹੁਣ ਪਤਾ ਸੀ ਪਿਤਾ ਕੋਲ ਪੈਸੇ ਕੋਈ ਨਹੀਂ, ਸਿਰ ਨੂੰ ਥੱਲੇ ਕਰਕੇ ਅੱਗੇ ਵੱਧ ਗਿਆ। ਥੋੜੀ ਅੱਗੇ ਗਿਆ ਤੇ ਵੇਖਾ ਝੂਲਾ ਭੰਗੋਲਾ ਲੱਗਿਆ। ਉਹ ਕਹਿੰਦਾ, ਕਾਸ਼ ਕਿਥੇ ਇਸ ਝੂਲੇ ਦੇ ਵਿੱਚ ਮੈਂ ਬਹਿ ਸਕਦਾ, ਕਾਸ਼ ਮੈਂ ਵੀ ਝੂਲੇ ਵਿੱਚ ਬਹਿ ਕੇ ਝੂਟਾ ਲੈ ਸਕਦਾ। ਹੁਣ ਉਹ ਪਿਓ ਦਾ ਹੱਥ ਉਹਨੇ ਫੜਿਆ, ਜਦੋਂ ਝੂਲਾ ਵੇਖਿਆ ਤੇ ਇੰਨਾ ਝੂਲੇ ਵਿੱਚ ਮਗਨ ਹੋ ਗਿਆ, ਮਗਨ ਹੁੰਦਿਆਂ ਪਿਤਾ ਦਾ ਹੱਥ ਉਹਦੇ ਨਾਲ ਛੁੱਟ ਜਾਂਦਾ। ਹੁਣ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਧਿਆਨ ਝੂਲੇ ਵੱਲ ਹੈ। ਦੇਖਦਾ ਦੇਖਦਾ ਰਿਹਾ ਨਾ ਗਿਆ ਤੇ ਪਿਤਾ ਨੂੰ ਕਹਿੰਦਾ, ਪਿਤਾ ਜੀ। ਘੁੰਮਿਆ ਜਦੋਂ ਵੇਖਿਆ ਪਿਤਾ ਨੂੰ ਵੇਖਣ ਵਾਸਤੇ ਤੇ ਵੇਖਿਆ ਪਿਤਾ ਕੋਈ ਹੈ ਹੀ ਨਹੀਂ ਨਾਲ, ਕਿਉਂਕਿ ਹੱਥ ਛੁੱਟ ਗਿਆ ਸੀ।
ਹੁਣ ਪਰੇਸ਼ਾਨ ਹੈ, ਵੇਖਿਆ ਪਿਤਾ ਕੋਲ ਕੋਈ ਨਹੀਂ, ਸਾਰੋਂ ਪਾਸੋਂ ਵੇਖ ਰਿਹਾ ਪਿਤਾ ਨੂੰ ਲੱਭੇ ਨਾ ਤੇ ਰੋਣ ਲੱਗ ਪਿਆ। ਰੋਂਦਿਆਂ ਰੋਂਦਿਆਂ ਉੱਚੀ ਉੱਚੀ ਰੋਣ ਲੱਗ ਪਏ ਤੇ ਦਸ ਬਾਰਾਂ ਬੰਦੇ ਜਿਹੜੇ ਸਨ, ਦਸ ਬਾਰਾਂ ਬੰਦੇ ਇਕੱਠੇ ਹੋ ਕੇ ਉਹਦੇ ਕੋਲ ਆ ਗਏ। ਪੁੱਤਰ ਕੀ ਗੱਲ? ਕਹਿੰਦਾ ਜੀ ਮੇਰਾ ਪਿਤਾ ਪਤਾ ਨਹੀਂ ਕਿੱਥੇ ਚਲ ਗਿਆ। ਰੋਣ ਲੱਗ ਪਿਆ ਉੱਚੀ ਉੱਚੀ। ਹੁਣ ਜਿਹੜੇ ਬੰਦਿਆਂ ਨੇ ਉਹਨੂੰ ਘੇਰਿਆ ਸੀ ਨਾ, ਦਸ ਬਾਰਾਂ ਬੰਦਿਆਂ ਨੇ, ਕਹਿੰਦੇ ਕੋਈ ਗੱਲ ਨਹੀਂ ਰੋ ਨਾ, ਤੈਨੂੰ ਚੱਲ ਆ ਝੂਲਾ ਝੂਟਾ ਦਵਾ ਦਿੰਨੇ ਆ ਇੱਕ ਵਾਰ, ਆ ਤੈਨੂੰ ਖਿਡੌਣੇ ਦੇ ਦਿੰਨੇ ਆ, ਤੂੰ ਚੁੱਪ ਕਰ ਜਾ, ਤੇਰੇ ਪਿਤਾ ਨੂੰ ਅਸੀਂ ਲੱਭ ਦਿੰਨੇ ਆ, ਆ ਖਿਡੌਣਾ ਲੈ ਲਾ। ਉਹ ਬੱਚੇ ਨੇ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕੀਤੀ। ਵੇਖੋ, ਪਹਿਲਾਂ ਪਿਤਾ ਨੂੰ ਕਹਿੰਦਾ ਸੀ ਮੈਨੂੰ ਖਿਡੌਣੇ ਵੀ ਚਾਹੀਦੇ ਨੇ, ਮੈਨੂੰ ਮਠਿਆਈ ਵੀ ਚਾਹੀਦੀ ਹੈ, ਮੈਨੂੰ ਝੂਟਾ ਵੀ ਲੈਣਾ। ਇੱਥੇ ਬੰਦੇ ਕਹਿ ਰਹੇ ਨੇ ਆ ਤੈਨੂੰ ਦਈਏ, ਝੂਟਾ ਵੀ ਦਵਾ ਦਈਏ, ਤੈਨੂੰ ਖਿਡੌਣੇ ਵੀ ਦਵਾ ਦਈਏ, ਤੂੰ ਚੁੱਪ ਕਰ ਜਾ। ਉਹ ਬੱਚਾ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਮੇਰਾ ਪਿਤਾ ਚਾਹੀਦਾ। ਗੁਰੂ ਕੇ ਸਿੱਖੋ ਯਾਦ ਰੱਖਿਓ, ਇਨ ਚੀਜ਼ ਨੂੰ ਆਪਣੇ ਮਨ ਦੇ ਵਿੱਚ ਹੁਣ ਤੋਲ ਕੇ ਵੇਖਿਓ। ਆ ਦੁਨੀਆ ਦੇ ਵਿੱਚ ਅਸੀਂ ਵਿਚਰ ਰਹੇ ਹਾਂ ਨਾ ਸਾਰੇ, ਅਸੀਂ ਸਾਰੇ ਵਿਚਰ ਰਹੇ ਹਾਂ, ਅਸੀਂ ਇਹ ਮੇਲੇ ਦੇ ਵਿੱਚ ਵਿਚਰ ਰਹੇ ਹਾਂ। ਯਾਦ ਰੱਖਿਓ, ਅਸੀਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੱਥ ਕਿਤੇ ਛੱਡਿਆ ਹੀ ਹੋਇਆ ਹੈ। ਅਸੀਂ ਵੀ ਆਪਣੇ ਪਿਤਾ ਦਾ ਹੱਥ ਛੱਡ ਕੇ ਨਾ ਇਹ ਮੇਲੇ ਦੇ ਵਿੱਚ ਗੁੰਮ ਹੋਏ ਪਏ ਹਾਂ। ਦੁਨੀਆ ਦੀ ਰੌਣਕਾਂ ਨੂੰ ਦੇਖ ਰਹੇ ਹਾਂ, ਦੁਨੀਆ ਦਾ ਮੇਲਾ ਦੇਖ ਰਹੇ ਹਾਂ, ਪਰ ਇਸ ਚੀਜ਼ ਨੂੰ ਵਿਸਾਰ ਚੁੱਕੇ ਹਾਂ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਅੱਜ ਤੁਹਾਡਾ ਹੱਥ ਜਿਹੜਾ ਹੈ ਨਾ ਇਹ ਸਿੱਖ ਛੱਡ ਚੁੱਕਿਆ ਹੈ, ਵਿਛੜ ਚੁੱਕੇ। ਤਾਂ ਹੀ ਨਾ ਸਿੱਖ ਅੱਜ ਥਾਂ ਥਾਂ ਜਾ ਕੇ ਮੱਥੇ ਰਗੜ ਰਿਹਾ, ਥਾਂ ਥਾਂ ਜਾ ਕੇ ਸਿਰ ਨਿਵਾ ਰਿਹਾ। ਕਿਉਂ? ਕਿਉਂਕਿ ਪਿਤਾ, ਅਸਲੀ ਪਿਤਾ ਜਿਹੜਾ ਸੀ ਨਾ ਕਲਗੀਧਰ ਪਾਤਸ਼ਾਹ, ਉਹਦਾ ਹੱਥ ਛੁੱਟ ਗਿਆ ਸਾਡੇ ਕੋਲੋਂ। ਤੇ ਯਾਦ ਰੱਖਿਓ, ਮੈਂ ਇੱਕ ਵਾਰ ਫੇਰ ਬੇਨਤੀ ਕਰਾਂ, ਕਦੀ ਵੀ ਆਪਣਾ ਪੱਲਾ ਜਿਹੜਾ ਹੈ ਨਾ, ਕਦੀ ਵੀ ਗੁਰੂ ਦਾ ਪੱਲਾ ਜਿਹੜਾ ਹੈ ਨਾ, ਆਪਣੇ ਤੋਂ ਛੁਡਵਾਓ ਨਾ।